ਇਹ ਵੀ ਤੁਹਾਡੇ ਵਾਸਤੇ ਨਾ ਬਈ ਅੱਜ ਆਪਾਂ ਪੋਲਟਰੀ ਫਾਰਮ ਲੈ ਕੇ ਆਏਂਗੇ, ਸਾਰੇ ਦਾ ਸਾਰਾ ਮਲਬਾ। ਜੇ ਕਿਸੇ ਵੀ ਮੇਰੇ ਵੀਰ ਨੇ ਖਰੀਦਣਾ ਹੋਵੇ ਬਾਈ ਤਾਂ ਤੁਸੀਂ ਕਾਲ ਕਰਕੇ ਖਰੀਦ ਲਿਓ ਨਾ। ਖੜਿਆਂਗੇ ਬਾਈ ਆਪਾਂ ਸੰਗਰੂਰ ਦੇ ਪਿੰਡ ਲਹਿਰੇ ਗਾਗੇ ਦੇ ਕੋਲੇ ਲਦਾਲ ਦੇ ਵਿੱਚ ਆ ਬਾਈ, ਦੇਖ ਸਕਦੇ ਹੋ ਨਾ। ਬਾਕੀ ਗੱਲਬਾਤ ਕਰਦੇ ਆ ਵੀ ਕੀ ਗੱਲਬਾਤ ਆ, ਮਲਬਾ ਕਿੰਨਾ ਗਾ। ਬਾਈ ਕਹਿੰਦਾ ਵੀ ਜਗ੍ਹਾ ਨਹੀਂ ਆਪਾਂ ਵੇਚਣੀ, ਇਕੱਲਾ ਸਾਰਾ ਦਾ ਸਾਰਾ ਸਮਾਨ ਪੋਲਟਰੀ ਫਾਰਮ ਦਾ ਇਹ ਵੇਚਣਾ ਨਾ। ਸੰਦੀਪ ਬਾਈ ਕੋਲੇ ਖੜਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਬਾਈ ਸੰਦੀਪ?
ਬਾਈ ਸਤਿ ਸ਼੍ਰੀ ਅਕਾਲ, ਹੋ ਠੀਕ ਹੋ? ਵਧੀਆ ਭਰਾ ਮੇਰੇ, ਵਧੀਆ, ਠੀਕ ਹੋ?
ਠੀਕ ਹੈ ਜੀ, ਦੱਸੋ ਇਹਦੇ ਬਾਰੇ ਜੀ।
ਇਹ ਬਾਈ 151 ਫੁੱਟ 52 ਫੁੱਟ ਦਾ ਇਹ ਲੰਬਾਈ ਆ ਤੇ 31 ਫੁੱਟ ਅੰਦਰੋਂ ਚੌੜਾਈ ਆ।
ਠੀਕ ਹੈ ਜੀ, ਠੀਕ ਆ, ਹਾਂ ਠੀਕ ਆ,
ਇਹ ਗਾਡਰ ਨੇ ਜਿਹੜੇ 16-16 ਫੁੱਟੇ ਨੇ ਬਾਈ 74। ਜਿਹੜੇ ਇਹ ਗਾਡਰ ਨੇ ਇਹ 10 ਫੁੱਟੇ ਨੇ ਹੈਵੀ 'ਚ, ਇਹ ਹੈਗੇ ਨੇ ਤਕਰੀਬਨ 14।
ਹਾਂਜੀ, 14 15, 14 15, ਠੀਕ ਆ।
ਹਾਂ ਠੀਕ ਹੈ ਨਾ।
ਜ਼ਮੀਨ ਤਾਂ ਨਹੀਂ ਵੇਚਣੀ ਬਾਈ, ਜਿਹੜੀ ਮੇਨ ਗੱਲ ਆ ਬਾਈ ਕੱਲਾ।
ਨਹੀਂ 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 ਨਹੀਂ, ਕੱਲਾ ਮਲਬਾ ਵੇਚਣਾ ਆਪਾਂ ਨੇ ਬਾਈ, ਠੀਕ ਹੈ ਨਾ।
ਠੀਕ ਹੈ ਜੀ, ਮਲਬਾ ਮਲਬਾ।
ਟਾਇਲ ਆ ਜਮਾ ਨਵੀਂ ਟਾਇਲ ਪਈ ਆ, ਦੇਖੋ ਚੈੱਕ ਕਰੋ ਬਾਈ, ਹਨਾ।
ਹਾਂ ਲੈ ਵੀ ਟਾਇਲ ਵੀ ਜਮਨ ਹੋਵੇ।
ਕੜੀਆਂ ਟਾਇਲਾਂ।
ਕਿੰਨਾ ਪੁਰਾਣਾ ਹੋ ਗਿਆ ਬਈ ਆਪਾਂ ਇਹਦੀ ਗੱਲਬਾਤ?
ਇਹਨੂੰ ਹੋ ਗਏ ਵੀਰੇ 6-7 ਸਾਲ।
6-7 ਸਾਲ, ਠੀਕ ਆ।
ਹਾਂ ਤੇ ਇਹ ਵੀ ਨਾ ਸਾਈਡਾਂ ਦੇ ਅੰਦਰ ਕੋਈ ਖਰਿਆ ਖੁਰਿਆ ਨਹੀਂ, ਇਹ ਅੰਦਰ ਕਾਗਜ਼ ਪਾਇਆ ਹੋਇਆ ਹੈਗਾ ਸਾਰਾ, ਦੇਖੋ
ਹੁਣ ਇੱਥੇ ਆਪਾਂ ਕੁਛ, ਹਾਂ ਠੀਕ ਆ, ਲੈ ਵੀ ਦਿਖਾ ਦਿਓ ਬੱਬੂ ਸਮਾਰ ਕੇ।
ਹਾਂ ਸਾਰਾ ਕਾਗਜ਼ ਆ ਜੀ।
ਅੱਛਾ ਸਹੀ ਗੱਲ ਆ ਵੀ, ਦੇਖ ਸਕਦੇ ਹੋ ਨਾ ਬਈ ਜੇ ਕਿਸੇ ਵੀ।
ਤੇ ਸਾਰੇ ਆ ਭਾਂਡੇ ਬਿਲਕੁਲ ਸਾਫ ਨਵੇਂ ਭਾਂਡੇ ਨੇ, ਵਿੱਚ ਨਵੇਂ ਮਤਲਬ ਸੀਜ਼ਨ 'ਚ ਲੱਗੇ ਵੀ ਨਹੀਂ, ਆਪਾਂ ਨੂੰ ਸਾਲ ਹੋ ਗਿਆ ਤਾਂ ਬੰਦ ਹੀ ਪਿਆ ਗਾ ਇਹ।
ਅੱਛਾ, ਬੰਦ ਪਿਆ ਸਾਲ ਹੋ ਗਿਆ ਹੈਂ। ਠੀਕ ਆ।
ਤੇ
ਲੈ ਮਿੱਤਰੋ ਦੇਖ ਸਕਦੇ ਹੋ ਸਾਰੇ ਭਾਂਡੇ, ਇੱਟਾਂ, ਗਾਡਰ, ਕੜੀਆਂ, ਠੀਕ ਆ, ਪੈਪਾਂ ਪੂਪਾਂ ਸਾਰਾ ਕੁਝ ਵਿੱਚ ਹੀ ਦੇ ਦੋਗੇ ਹੈਂ।
ਫਫਾਰਾ ਫੂਰਾ ਸਿਸਟਮ ਸਾਰਾ ਕੁਝ ਵਿੱਚ ਹੀ ਆ, ਸਾਰਾ ਕੁਝ ਵਿੱਚ ਹੈ ਬਈ।
ਲੈ ਵੀ ਆਹ ਦੇਖ ਸਕਦੇ ਹੋ, ਯਾਨੀ ਕਿ ਬਈ ਜੇ ਤੁਸੀਂ ਇੱਥੋਂ ਲੈ ਕੇ ਜਾਓ ਨਾ, ਯਾਨੀ ਕਿ ਚੱਕ ਕੇ ਬਸ ਕਿਤੇ ਹੋਰ ਹੀ ਰੱਖਣਾ ਹੈ। ਠੀਕ ਆ, ਉਹ ਵੀ ਕਰ ਸਕਦੇ ਹੋ ਬਈ, ਜੇ ਬਈ ਤੁਹਾਡੇ ਹੱਥ ਵੱਸ ਹੈਗਾ ਵੀ ਐਂ ਚੱਕ ਕੇ ਰੱਖਣਾ ਤਾਂ ਤੁਸੀਂ ਉਹ ਵੀ ਰੱਖ ਸਕਦੇ ਹੋਗੇ ਨਾ।
ਜੇ ਐਂ ਰੱਖਿਆ ਜਾਂਦਾ ਹੋਵੇ ਫਿਰ ਤਾਂ ਤੇ ਹਾਂ
ਬਾਕੀ ਦੇਖ ਸਕਦੇ ਹੋ ਕੁਆਲਿਟੀ ਚੰਗੀ ਪਈ ਆ, ਕੋਈ ਯਾਨੀ ਕਿ ਬਈ ਜਰਿਆ ਜੁਰਿਆ ਨਹੀਂ ਹੋਇਆ ਨਾ ਕੋਈ।
ਨਹੀਂ ਕੋਈ ਗੱਡ ਨਹੀਂ ਜਰਿਆ ਖਰ ਪੈ।
ਠੀਕ ਆ। ਇਹਦਾ ਰੇਟ ਦਾ ਬਈ ਆਪਾਂ ਕਿਵੇਂ ਕਰਨਾ ਫਿਰ?
ਰੇਟ ਦਾ ਕੋਈ ਗੱਲ ਨਹੀਂ, ਮੌਕੇ ਤੇ ਜਿਵੇਂ ਪਾਰਟੀ ਆਊ ਦੇਖਣਗੇ, ਐਸਟੀਮੇਟ ਜੋ ਵੀ ਹੋਊਗਾ ਜਾਇਜ਼ ਹੀ ਹੋਊਗਾ, ਕੋਈ ਇਹ ਨਹੀਂ ਹੋਊਗਾ ਨਾ।
ਐਸਟੀਮੇਟ ਲਾ ਕੇ ਜੋ ਵੀ ਹੋਊਗਾ। ਠੀਕ ਆ,
ਇੱਟ ਲਿਜਾਣੀ ਆ ਬੰਦੇ ਨੇ ਲਿਜਾ ਸਕਦਾ, ਨਹੀਂ ਲਿਜਾਣੀ ਤਾਂ ਵੀ ਕੋਈ ਦਿੱਕਤ ਨਹੀਂ ਆਪਾਂ ਨੂੰ, ਹਨਾ।
ਠੀਕ ਆ। ਇੱਟ ਵੀ ਬਈ ਦੇਖ ਸਕਦੇ ਹੋ ਸਾਫ਼ ਪਈ ਆ ਜਮਾਂ।
ਤੇ ਜਾਲੀ ਇਹ ਸਾਰੀ ਨਵੀਂ ਲੱਗੀ ਆ ਬਾਈ, ਐਤਕੀ ਹੁਣ ਸੀਜ਼ਨ ਲਾਇਆ ਨਹੀਂ ਹਜੇ ਇਹਦੇ ਨਾਲ ਕੁਝ ਵੀ ਕੋਈ ਪਾਇਆ ਨਹੀਂ, ਸਾਰੀ ਜਾਲੀ ਨਵੀਂ ਆ।
ਅੱਛਾ ਅੱਛਾ, ਲੈ ਵੀ ਜਾਲੀ ਸਾਰੀ ਨਵੀਂ ਪਈ ਆ, ਦੇਖ ਸਕਦੇ ਹੋਗੇ। ਬਾਈ ਕਹਿੰਦਾ ਵੀ ਸੀਜ਼ਨ ਵੀ ਨਹੀਂ ਲੱਗਿਆ ਹੋਇਆ ਹੈਗਾ, ਦੇਖ ਸਕਦੇ ਹੋ।
ਹਾਂ ਇਹਦੇ ਨਾਲ ਮਤਲਬ ਕੋਈ ਦੂਆ ਚ ਲਾਟ ਪਾਇਆ ਨਹੀਂ, ਨਵੀਂ ਜਾਲੀ ਲਾ ਕੇ।
ਅੱਛਾ
ਹਾਂ ਜਮਾ ਨਵੀਂ ਸਾਰੀ ਜਾਲੀ ਆ।
ਠੀਕ ਆ। ਕਿੰਨੇ ਬਾਈ ਕਿੰਨਾ ਕਿਹਾ ਦੀ? 100, ਹਾਂਜੀ, 31 ਫੁੱਟ ਚੌੜਾਈ।
152 ਲੰਬਾਈ, 31 ਫੁੱਟ ਚੌੜਾਈ ਅੰਦਰੋਂ। ਹਾਂ
ਲੈ ਵੀ ਮਿੱਤਰੋ ਆ ਜਾਓ ਜੇ ਕਿਸੇ ਵੀ ਮੇਰੇ ਵੀਰ ਨੂੰ ਚਾਹੀਦਾ ਹੋਵੇ ਬਈ, ਸਾਰਾ ਕੁਝ ਵਧੀਆ ਪਿਆ ਹੈਗਾ, ਗਾਡਰ ਵੀ, ਬਾਲੇ ਵੀ ਦੇਖ ਲਓ ਤੁਸੀਂ ਜਮਾ ਨਵੇਂ ਨੇ, ਟਾਈਲਾਂ ਵੀ ਜਮਾ ਨਵੀਆਂ ਤੇ ਇੱਟਾਂ ਬਈ, ਜੇ ਮੇਨ ਗੱਲ ਹੈ ਵੀ ਇੱਟਾਂ ਵੀ ਜਮਾ ਸਾਫ਼ ਪਈ ਹਨਾ, ਇੱਕ ਨੰਬਰ ਇੱਟ ਲੱਗੇ ਹੋਏ।
ਇੱਕ ਨੰਬਰ ਇੱਟ ਲੱਗੀ ਹੋਈ ਆ ਜੀ, ਜਮਾ ਇੱਕ ਨੰਬਰ ਇੱਟ ਲੱਗੀ ਹੋਈ ਆ।
ਤੇ ਰੇਟ ਬਾਈ ਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਇਹਦੇ ਰੇਟ ਬਾਰੇ ਪਤਾ ਕਰ ਲਿਓ। ਆਈਏ ਕਿੱਥੇ ਬਈ, ਕਿੱਥੇ ਜਾਈਏ ਮਾੜਾ ਮੇਨ ਲੋਕੇਸ਼ਨ?
ਲਹਿਰਾ ਗਾਗਾ ਵੀਰੇ ਸ਼ਹਿਰ ਪੈਂਦਾ ਮੇਰਾ, ਸੰਗਰੂਰ ਜ਼ਿਲ੍ਹਾ, ਲਦਾਲ ਪਿੰਡ ਆ।
ਹਾਂਜੀ ਹਾਂਜੀ, ਲਦਾਲ ਪਿੰਡ ਆ।
ਹਾਂ ਸੁਨਾਮ ਤੋਂ ਜਾਖਲ ਨੂੰ ਆਉਣਾ ਜਦੋਂ ਲਹਿਰਾ ਗਾਗਾ ਸ਼ਹਿਰ ਆਉਂਦਾ ਵੀਰੇ, ਤੇ ਜ਼ਿਲ੍ਹਾ ਸੰਗਰੂਰ ਪੈਂਦਾ ਮੈਨੂੰ, ਪਿੰਡ ਲਦਾਲ ਆ ਮੇਰਾ।
ਠੀਕ ਆ ਜੀ, ਲੈ ਵੀ ਆ ਜਾਓ ਮਿੱਤਰੋ ਤੇ ਲੈ ਸਕਦੇ ਹੋਗੇ। ਧੰਨਵਾਦ ਜੀ।